ਬੰਦ ਕਰਕੇ ਤੈਨੂੰ ਆਖਦੀ ਛੱਡ ਲਾ।
ਠੀਕ ਆ।
ਪੱਠਿਆਂ ਵਾਲੀ ਜੇ ਰਹਿੰਦੀ ਹੋਈ ਤੇ ਬਾਅਦ ਚ ਕਰਨਾ।
ਹਾਂ, ਬੰਦ ਕਰਕੇ ਹੱਥ ਨਾਲ ਛੱਡ।
ਵੀਰੇ, ਜੇ ਦੋ ਕੁ ਮਿੰਟ ਰੁਕ ਜਾਏ।
ਕੋਈ ਨਹੀਂ ਜੀ, ਜਿੰਨਾ ਚਿਰ ਮਰਜ਼ੀ ਫੜ।
ਹਾਂ, ਸਮਾਨਾ ਫੜਾ ਜਾਵੇ।
ਇਹ ਆਪਣਾ ਆਪਦਾ ਹੀ ਹੈ।
ਆਹ ਵੀ ਫੜ, ਆਹ ਵੀ ਫੜ। ਪੱਟੀਆਂ ਨੂੰ ਆਪਣੇ ਸਮਾਨ ਦੀ ਲੋੜ ਪੈ ਗਈ।
ਕੋਈ ਨਹੀਂ,
ਉਹ ਤਾਂ ਕੋਈ ਨਹੀਂ, ਪੰਜ ਮਿੰਟ ਲੇਟ ਹੀ ਬੰਦ ਹੋ ਜਾਣੇ ਤਾਂ ਵੀ ਕੋਈ ਨਹੀਂ।
ਕੋਈ
ਮੈਂ ਚੰਗਾ ਵੱਧ ਪੈ ਪੈ ਪਾਣੀ।
ਜੋ ਬੜਾ ਪੈ
ਲੈ ਆੜੀ ਫੜ ਲੈਂਦੀ।
ਉਹ ਕਿਹੋ ਚੱਕਿਓ ਕਰਦਾ। ਬਸ ਬੱਚੇ ਬਸ। ਕਾਰਾਗਰੀ ਕੀ ਹੁੰਦੀ ਹੈ।
ਇੱਥੇ ਨਾ ਕਿਸੇ ਇਹੋ ਜਿਹਾ ਕੁਛ ਹੁੰਦਾ ਹੀ ਨਹੀਂ ਜੀ। ਇਹਦਾ ਪੈਰ ਛੱਡ ਕੇ ਵਿੱਚੋਂ।
ਹਾਲੇ ਤਾਂ ਤੁਸੀਂ ਮੈਨੂੰ ਪਹਿਲਾਂ ਨਹੀਂ ਨਾ ਦੱਸਿਆ ਵੀ ਇਹਨੂੰ ਆਹ ਪ੍ਰੋਬਲਮ ਆ। ਮੈਂ ਵੀ ਕਿਸੇ ਦੇਖ ਰਿਹਾ ਹੁੰਦਾ।
ਮੈਂ ਤਾਂ ਜਦੋਂ ਵੀ ਪੱਟਦਾ ਰਿਹਾ ਨਾ ਬਾਹਲੇ ਵਿੱਚ ਤੇ ਮੈਂ ਤਾਂ ਡਰਦਾ ਹੀ ਨਹੀਂ ਇਹਨੂੰ ਛੇੜਦਾ ਪੈਰਾਂ ਨੂੰ ਵਿੱਚੋਂ ਵਾਲਾ।
ਹੂੰ
ਹੁਣ ਉਹਦੇ ਰੋਜ਼ ਬਰਫ਼ ਚੜਾ ਕੇ ਸਾਫ਼ ਕਰਕੇ ਉਹਦੇ ਰੋਜ਼ ਰਹਿੰਦੇ ਰਹੇ ਤੇ ਇਹਦਾ ਨਹੀਂ ਥੱਲੋਂ ਨਵਾਈ ਦਾ ਤਾਂ ਰੋਜ਼ ਹੀ ਹੈ ਸਾਫ਼ ਕਰੀਦੇ, ਪਰ ਅਸੀਂ ਫੋਲਿਆ ਨਹੀਂ ਥੱਲੇ ਦਾ ਪੈਰ ਵਿੱਚ।
ਹਾਂ,
ਹੁਣ ਤੁਸੀਂ ਸਾਨੂੰ ਦੱਸਤਾ ਤੁਸੀਂ ਮਾੜਾ ਇਹ ਕੀ ਬੋਲਦੇ ਪੱਟੀ ਨੂੰ ਜੀ ਇਹਨੂੰ?
ਹੂੰ, ਤੇ
ਇਹਨੂੰ ਇਹ ਨਾ ਆਪਣੀ ਆਪ ਦੀ ਬਣਾਈ ਹੋਈ ਹੈ ਦਵਾਈ।
ਨਹੀਂ ਨਹੀਂ, ਪੱਟੀ ਨੂੰ ਅਜੇ ਬਾਅਦ 'ਚ ਸਾਨੂੰ ਕਰਨੀ ਚਾਹੀਦਾ।
ਇਹ ਤੁਹਾਨੂੰ ਆਹ ਦੇਖ ਲਓ ਤੁਸੀਂ, ਬਸ ਐਵੇਂ ਹੀ ਕਰ ਦਿਓ।
ਨਹੀਂ ਨਹੀਂ, ਆਹ ਕੀ ਬੋਲਦੇ ਅੱਜ ਟੇਪ ਹੀ ਲਾਈ ਜਾਂਦੀ।
ਟੇਪ, ਇਹ ਪੇਪਰ ਟੇਪ ਕਹਿੰਦੇ ਇਹਨੂੰ।
ਹਾਂਜੀ, ਅੱਛਾ,
ਹਾਂ, ਮਿਲ ਜਾਣੀ।
ਮਿਲ ਜਾਂਦੀ ਹੈ।
ਹਾਂ,
ਕਿਤਾਬਾਂ ਦੀ ਦੁਕਾਨਾਂ ਤੋਂ ਮਿਲਦੀ ਫਿਰ ਪੇਪਰ ਟੇਪ?
ਆਪਾਂ ਉਹ ਤੋਂ ਮਿਲਣੀ ਆ, ਆਪਣੇ ਤੋਂ ਡਿਪੂ ਤੋਂ, ਬੁੱਕ ਡਿਪੂ ਤੋਂ।
ਕਿਤਾਬਾਂ ਤੋਂ।
ਹਾਂ,
ਅੱਛਾ, ਪੇਪਰ ਟੇਪ ਹੈ।
ਇਹ ਨਾ ਹੁਣ ਪਾਣੀ ਪਵੇ ਥੋੜ੍ਹੇ ਤਿੰਨ ਕੁ ਦਿਨਾਂ ਦਾ ਇਹਦਾ ਰੱਖ ਲਿਓ, ਤਿੰਨ ਕੁ ਦਿਨਾਂ ਦੇ ਵਿੱਚ ਹਾਂ ਅੰਦਰੋਂ ਵਧੀਆ ਸੁੱਕ ਜੂਗਾ।
ਪਾਣੀ ਨਾ ਪੈਣ ਦੀਏ। ਕੋਈ ਗੱਲ ਨਹੀਂ, ਤੇ ਨਾਲ ਇਹਨੂੰ ਦੁਬਾਰਾ ਕਰ ਦਾਂਗੇ ਇੱਥੇ ਸਾਫ਼ ਕਰਕੇ, ਨਵਾ ਨੂੰ ਕੇ ਸਾਰੇ ਨੂੰ ਸਾਫ਼ ਕਰਕੇ ਦੁਬਾਰਾ ਕਰ ਦਾਂਗੇ।
ਹਾਂ, ਤਿੰਨ ਦਿਨਾਂ 'ਚ ਬਹੁਤ ਫਰਕ ਪੈ ਜਾਊਗਾ।
ਕਰਤਾ ਵੀ ਸੀਲ।
ਲੈ ਹੈ ਪੰਜੇ ਹੋ ਗਿਆ।
ਆਪਾਂ ਤਾਂ ਵੇਖਿਆ ਨਹੀਂ ਅੱਜ ਪਹਿਲੇ ਜੇ ਕੋਲ ਨਾ।
ਮੈਂ ਤੇਲ ਤਾਂ ਆਪਣੇ ਹੈਗੀ ਜਿਹੜਾ ਸ਼ਟਰਿੰਗ ਨਹੀਂ ਅੱਗੇ, ਉਹ ਪਈ ਅਲਮਾਰੀ 'ਚ, ਉਹ ਨਾਲ ਲਾ ਲਓ ਦੇ ਦੀ ਵਿੱਚ ਲਾਉਣੀ ਹੋਵੇ, ਉਹ ਵੀ ਕਰ ਜਾਂਦੀ ਪਕੜ ਜਿਹੜੀ ਸ਼ਟਰਿੰਗ ਤੇ ਵਰਤਦੇ ਜੀ।
ਹਾਂ। ਆਹੋ।
ਹਾਂਜੀ ਹਾਂਜੀ, ਉਹ ਫਿਰ ਐਂ ਉਹ ਕੱਚਾ ਜਿਹਾ ਕੰਮ ਲੱਗਦਾ।
ਹਾਂ, ਇਹ ਤਾਂ ਪੂਰਾ ਪ੍ਰੈਕਟੀਕਲ ਹੋ ਗਿਆ ਨਾ ਜੀ।
ਹਾਂ
ਉਹਦਾ ਅਗਲਾ ਦਰਵਾਜ਼ਾ ਦੀ ਪਤਾ ਨੀ ਕਿੱਥੋਂ।
ਹਾਂ, ਵੈਸੇ ਇਹਨਾਂ ਨੇ ਦੇਸੀ ਜੁਗਾੜ ਕੀਤਾ ਅਗਲਾ ਕਹਿੰਦਾ ਨਾ।
ਹੂੰ,
ਹੁਣ ਇਹਦੇ 'ਚ ਦਵਾਈ ਵੀ ਭਰਤੀ ਆਪਾਂ, ਦੋਨੇ ਤਿੰਨੇ 'ਚ ਕੰਮ ਹੋ ਗਏ ਆ। ਠੀਕ ਹੈ।
ਠੀਕ ਹੈ ਜੀ। ਕਰ ਦੀ ਸਾਨੂੰ ਦਵਾਈ ਦੇ ਦਿਓ ਵਿੱਚ ਭਰ ਕੇ ਤੇ ਮੁੜ ਕੇ ਬਾਅਦ ਪਤਾ ਕਰ ਲਾਂਗੇ।
ਹਾਂ, ਉੱਥੇ ਰੱਖ ਚੱਕੀ ਫੋਨ ਲਈ ਮੁੜ ਮਾੜਾ ਚੱਕ ਕੇ, ਜਾਂ ਪੈਰ ਫੜ ਲੈ, ਥੱਲੇ ਨਾ ਰੱਖਣ ਦੀ ਪੈਰ, ਚੰਗਾ।
ਪੈਰ ਫੜ ਲਓ।
ਪੈਰ ਫੜ ਲੈ ਇੱਥੇ ਆ ਕੇ, ਥੱਲੇ ਨਾ ਰੱਖਣ ਦੀ, ਇੱਥੇ ਪਾ ਲੈ ਵਿੱਚ ਹੱਥ। ਮਾੜੀ ਜਿਹੀ ਦੀ ਵੀਡੀਓ ਬਣਾ ਦੇ।
ਇਹ ਨਾ ਵਿੱਚੋਂ ਵੇਖਿਆ ਜਾਂਦਾ ਸੀ ਕਿ ਵੀਡੀਓ ਬਣਾਈ ਸੀ।
ਹਾਂਜੀ, ਬਸ ਬਸ ਬਸ, ਇਹ ਫੱਟੀ ਦੇ ਉੱਤੇ ਰੱਖ ਪੈਰ ਬੋਝ ਕੇ
ਹੱਥੀ ਤੇ ਲਾ ਦੇ।
ਰੱਖ ਦੇ ਇੱਥੇ, ਪਿੱਛੇ ਹੋ ਜਾ। ਇਹਦੇ ਉੱਤੇ ਹੋਰ ਮਾਰ ਦਿੰਦੇ ਆਪਾਂ, ਜਿਹੜਾ ਮੂੰਹ ਮਾ ਨਾ ਮਾਰੇ। ਠੀਕ ਹੈ, ਲਓ ਜੀ,
ਆਪਣਾ ਚਾਹ ਦੁੱਧ ਠਰ ਗਿਆ ਆਪਣਾ ਪੀ ਲਈਏ, ਆਪਣਾ ਪਿਓਰ ਦੂਜੀ ਦੁਬਾਰਾ।
ਕੋਈ ਚੱਕਰ ਨਹੀਂ ਆ।